ਇਸ ਟਾਈਮ ਜੀ.ਟੀ ਰੋਡ ਬਠਿੰਡਾ ਤੇ ਮੌਜੂਦ ਹੈ, ਜਿੱਥੇ ਸਟੂਡੈਂਟਾਂ ਵੱਲੋਂ ਜਿਹੜਾ ਜੀ.ਟੀ ਰੋਡ ਬਠਿੰਡਾ ਪੂਰੀ ਤਰ੍ਹਾਂ ਜਿਹੜਾ ਜਾਮ ਕਰ ਦਿੱਤਾ ਗਿਆ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਿਹਾ ਸੀ ਜੀ.ਟੀ ਰੋਡ ਬਠਿੰਡਾ ਦੀਆਂ। ਕੀ ਕਾਰਨ ਹੈ ਇਸ ਜਾਮ ਦਾ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਸਟੂਡੈਂਟ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਬਾਈ ਜੀ, ਕੀ ਗੱਲਬਾਤ ਹੋਈ ਅੱਜ ਤੁਸੀਂ ਜੀ.ਟੀ ਰੋਡ ਬਠਿੰਡਾ ਜਿਹੜਾ ਜਾਮ ਕੀਤਾ ਹੈ?
ਇਹਦਾ ਸਰ ਇਹ ਆ ਨਾ, ਇੱਥੇ ਜਿਹੜਾ ਐਸਐਸਡੀ ਕਾਲਜ ਆ, ਗਰਲਜ਼ ਕਾਲਜ ਆ ਬਠਿੰਡਾ, ਇੱਥੇ ਸਟਾਫ ਨਰਸ ਦਾ ਜਿਹੜਾ ਪੇਪਰ ਸੀਗਾ, ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਤੇ ਯੂਨੀਵਰਸਿਟੀ ਦੀ ਸਾਈਟ ਵੱਲੋਂ ਪੇਪਰ ਨਹੀਂ ਆਇਆ। ਪੇਪਰ ਦੀ ਟਾਈਮਿੰਗ ਚੱਲ ਰਹੀ ਸੀ ਤੇ ਇਸ ਕਰਕੇ ਇਹਨਾਂ ਨੇ ਮਤਲਬ ਜਿਹੜਾ ਟਾਈਮ ਆ ਉਹ ਪੂਰਾ ਵੇਸਟ ਹੋ ਗਿਆ ਸੀ ਤੇ ਪੇਪਰ ਕਿਸੇ ਵੱਲੋਂ ਨਹੀਂ ਹੋਇਆ। ਤਾਂ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਕਿਸੇ ਪ੍ਰਾਈਵੇਟ ਕੰਪਨੀ ਨੇ ਕੰਟਰੈਕਟ ਦਿੱਤਾ, ਉਹ ਪ੍ਰਾਈਵੇਟ ਕੰਪਨੀ ਤੇ ਬਣਦੀ ਕਾਰਵਾਈ ਕਰਕੇ ਤੇ ਆਹ ਸੈਂਟਰ ਨੂੰ ਵੀ ਬਦਲ ਕੇ ਦੁਬਾਰਾ ਪੇਪਰ ਹੋਣਾ ਚਾਹੀਦਾ ਜੀ। ਇਹਦੇ ਬਦੌਲਤ ਅਸੀਂ ਇੱਥੇ ਬੈਠੇ ਹਾਂ। ਅਜੇ ਤੱਕ ਸਾਨੂੰ ਕੋਈ ਨਾ ਕਿਸੇ ਸਰਕਾਰੀ ਅਦਾਰੇ ਵੱਲੋਂ, ਕੋਈ ਨਾ ਯੂਨੀਵਰਸਿਟੀ ਵੱਲੋਂ ਕੋਈ ਰਿਸਪੌਂਸ ਨਹੀਂ ਮਿਲਿਆ ਵੀ ਤੁਹਾਡਾ ਪੇਪਰ ਦੁਬਾਰੇ ਹੋਊ ਜਾਂ ਨਹੀਂ।
ਬਿਲਕੁਲ ਜੀ ਬਿਲਕੁਲ, ਅਸੀਂ ਸਟੂਡੈਂਟ ਜਿਹੜੇ ਪੇਪਰ ਦੇਣ ਇੱਥੇ ਆਏ ਸੀਗੇ, ਹੋਰ ਵੀ ਸਾਡੇ ਨਾਲ ਸਟੂਡੈਂਟ ਮੌਜੂਦ ਹੈ, ਕਰਦੇ ਉਹਨਾਂ ਨਾਲ ਗੱਲਬਾਤ। ਕਰ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਨਾਮ ਹੈ?
ਸੰਨ ਕਿਰਨਪ੍ਰੀਤ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ ਜਿਹੜਾ ਤੁਹਾਨੂੰ ਅੱਜ ਜਾਮ ਲਗਾਉਣਾ ਪੈ ਗਿਆ?
ਯੂਨੀਵਰਸਿਟੀ ਦੇ ਪੇਪਰ ਦਾ ਇਸ਼ੂ ਆਈ ਬਹੁਤ ਵੱਡਾ। ਪੇਪਰ ਕਰਪਟ ਸੀਗਾ, ਸਿਸਟਮ ਕਰਪਟ ਸੀਗਾ, ਸਰਵਰ ਕਰਪਟ ਸੀਗਾ। ਪੇਪਰ ਦੇਣ ਬੈਠੇ ਆ, ਅੱਧਿਆਂ ਦੀ ਸਕਰੀਨ ਉੱਤੇ ਕੁਐਸਚਨ ਆ ਰਹੇ, ਅੱਧਿਆਂ ਦੀ ਤੇ ਨਹੀਂ ਆ ਰਹੇ। ਅੱਧੇ ਬੰਦੇ ਪੇਪਰ ਦੇ ਰਹੇ, ਅੱਧੇ ਧਰਨੇ ਤੇ ਬੈਠੇ ਆ। ਮਿਨੀਮਮ ਹਜ਼ਾਰ ਬੱਚੇ ਦਾ ਪੇਪਰ ਸੀ, ਹਜ਼ਾਰ ਦੇ ਵਿੱਚੋਂ ਸੌ ਦਾ ਪੇਪਰ ਜਿਹੜਾ ਸਹੀ ਚੱਲ ਰਿਹਾ ਹੈ, ਬਾਕੀ ਸਾਰੇ ਆ ਰੋਡ ਤੇ ਬੈਠੇ ਆ ਬਈ ਆ ਕੇ। ਸਭ ਤੋਂ ਵੱਡੀ ਮਾ- ਇਹੀ ਗੱਲ ਕਹਿ ਰਹੇ ਆ ਸਾਰੇ ਜਣੇ ਕਿ ਪੇਪਰ ਆ ਜਿਹੜਾ ਆਨਲਾਈਨ ਕੰਪਿਊਟਰ ਬੇਸ ਨਹੀਂ ਹੋਣਾ ਚਾਹੀਦਾ, ਉਹ ਮੈਨੂਅਲੀ ਹੋਣਾ ਚਾਹੀਦਾ, ਕਿਉਂਕਿ ਹੈਲਥ ਵਰਕਰ ਦੇ ਜਿੰਨੇ ਪੇਪਰ ਪਹਿਲਾਂ ਹੁੰਦੇ ਉਹ ਮੈਨੂਅਲੀ ਹੁੰਦੇ ਆ, ਕੰਪਿਊਟਰ ਬੇਸ ਦਾ ਨਹੀਂ। ਤੇ ਕੰਪਿਊਟਰ ਬੇਸ ਦਾ ਇਸ਼ੂ ਐਡਾ ਵੱਡਾ ਪਿਆ ਜਿਹੜਾ ਸਾਨੂੰ ਅੱਜ ਆ ਕੇ ਧਰਨੇ ਤੇ ਆ ਕੇ ਬਹਿਣਾ ਪਿਆ।
ਮੇਨਲੀ ਪ੍ਰੋਬਲਮ ਕਿੱਥੇ ਕ੍ਰੀਏਟ ਹੋਈ ਹੈ?
ਸਰਵਰ ਕਰਪਟ ਜੀ, ਸਰਵਰ ਕਰਪਟ ਆ ਰਿਹਾ ਆ, ਕਿਉਂਕਿ ਕਿਸੇ ਦੀ ਸਕਰੀਨ ਤੇ ਪੇਪਰ ਆਉਂਦਾ, ਕਿਸੇ ਦੀ ਤੇ ਨਹੀਂ ਆਉਂਦਾ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆਏ ਹੈ?
ਨੋ ਜੀ ਨੋ, ਕੋਈ ਨਹੀਂ ਆਇਆ ਫਿਲਹਾਲ। ਸਾਨੂੰ ਮਿਨੀਮਮ ਤਿੰਨ ਘੰਟੇ ਹੋ ਚੱਲੇ। ਤਿੰਨ ਘੰਟੇ।
ਅੱਛਾ, ਪੇਪਰ ਕਿੱਥੇ ਹੋਣਾ ਸੀ ਤੁਹਾਡਾ?
ਪੇਪਰ ਸਾਡਾ ਐਸਐਸਸੀ ਕਾਲਜ, ਗਰਲ ਕਾਲਜ ਆ ਮੇਰਾ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਜੀ.ਟੀ ਰੋਡ ਬਠਿੰਡਾ ਜਿਹੜਾ ਸਟੂਡੈਂਟਾਂ ਵੱਲੋਂ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਗਿਆ। ਸਿੱਧੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਜੀ.ਟੀ ਰੋਡ ਬਠਿੰਡਾ ਦੀਆਂ। ਸਾਡੇ ਨਾਲ ਕੁਝ ਸਟੂਡੈਂਟ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਜੀ.ਟੀ ਰੋਡ ਬਠਿੰਡਾ ਜਾਮ ਕਰ ਦਿੱਤਾ ਗਿਆ ਹੈ। ਕੀ ਕਾਰਨ ਹੈ ਇਹਦਾ?
ਕਾਰਨ ਹੀ ਹੇਰਾ ਫੇਰੀ, ਪੇਪਰ ਚੰਗੀ ਤਰ੍ਹਾਂ ਲਿਆ ਨਹੀਂ ਗਿਆ ਇਹਨਾਂ ਤੋਂ। ਜੇ ਕੰਪਿਊਟਰ ਬੇਸਡ ਪੇਪਰ ਨਹੀਂ ਲਿਆ ਜਾ ਰਿਹਾ, ਤੁਸੀਂ ਮੈਨੂਅਲੀ ਲੈ ਲਓ। ਕਿਉਂ ਹੇਰਾ ਫੇਰੀ ਕਰ ਰਹੇ ਹੋ? ਕੁਝ ਬੱਚਿਆਂ ਦਾ ਤੁਸੀਂ ਪੇਪਰ ਲੈ ਰਹੇ ਹੋ, ਕਿਸੇ ਦਾ ਨਹੀਂ ਲੈ ਰਹੇ, ਕਿਸੇ ਦਾ ਸਰਵਰ ਹੈਂਗ ਕਰ ਰਹੇ ਹੋ। ਕਦੀ ਉਹ ਬਹਾਨਾ, ਕਦੀ ਉਹ ਬਹਾਨਾ। ਜੇ ਬਹਾਨੇ ਹੀ ਹੈਗੇ ਤੇ ਪੇਪਰ ਲੈ ਹੀ ਕਿਉਂ ਰਹੇ ਜੇ? ਸਿੱਧਾ ਕਹੋ ਨਹੀਂ ਬਜਟ ਹੈਗੇ, ਨਹੀਂ ਪੈਸਾ ਹੈਗਾ ਤੁਹਾਨੂੰ ਰੱਖਣ ਲਈ, ਤੁਹਾਨੂੰ ਨਹੀਂ ਅਸੀਂ ਰੱਖਣਾ।
ਪਹਿਲਾਂ ਪਹਿਲਾਂ ਐਡਮਿਟ ਕਾਰਡ ਚੇਂਜ ਹੋਏ ਸਾਡੇ। ਪਹਿਲਾਂ ਸਾਡੀ ਲੋਕੇਸ਼ਨਾਂ ਹੋਰ ਸੀ, ਸਡਨਲੀ ਫਿਰ ਗਿਆਰਾਂ ਵਜੇ ਤੋਂ ਬਾਅਦ ਸਾਡੀਆਂ ਲੋਕੇਸ਼ਨਾਂ ਚੇਂਜ ਕਰ ਦਿੱਤੀਆਂ ਗਈਆਂ। ਉਸ ਤੋਂ ਬਾਅਦ ਜਦੋਂ ਅਸੀਂ ਆਪਣੇ ਆਪਣੇ ਵੈਨਿਊ ਤੇ ਪਹੁੰਚੇ ਹਾਂ, ਸਾਡੇ ਪੇਪਰ ਆ ਜਿਹੜੇ ਉਹ ਪੂਰੇ ਟਾਈਮ ਤੇ ਸ਼ੁਰੂ ਨਹੀਂ ਹੋਇਆ। ਫਿਰ ਕਿਸੇ ਨੂੰ ਅੱਧਾ ਘੰਟਾ, ਪੰਦਰਾਂ ਮਿੰਟ ਸਾਰਿਆਂ ਦੇ ਡਿਲੇ ਹੋਏ। ਉਸ ਤੋਂ ਬਾਅਦ ਸਾ- ਇਹਨਾਂ ਦੇ ਪੀਸੀ ਨਹੀਂ ਆਨ ਹੋਏ।
ਜੇ ਕੁਐਸਚਨ ਉੱਥੇ ਸ਼ੋ ਹੁੰਦਾ ਸੀ, ਉੱਥੇ ਕੱਲੀ ਨੰਬਰਿੰਗ ਸ਼ੋ ਹੁੰਦੀ ਸੀ, ਕੁਛ ਨਹੀਂ ਸ਼ੋ ਹੋਇਆ। ਇਸ ਕਰਕੇ ਇਹ ਪੇਪਰ ਜਿਹੜਾ ਸਾਡਾ ਰੱਦ ਹੋਵੇ, ਸਾਡਾ ਨਵੇਂ ਸਿਰੇ ਤੋਂ ਸ਼ੁਰੂ ਲਿਆ ਜਾਵੇ ਪੇਪਰ, ਐਂਡ ਪਲੱਸ ਜਿਹੜਾ ਇਹ ਪੇਪਰ ਸੀਗਾ, ਇਹ ਸਾਰਾ ਦਾ ਸਾਰਾ ਨਵਾਂ ਆਵੇ।
ਅੱਛਾ, ਕਿਹੜੇ ਕਾਲਜ 'ਚ ਹੋ ਰਿਹਾ ਸੀ ਪੇਪਰ?
ਇਹ ਐਸਐਸਡੀ ਗਰਲ ਕਾਲਜ ਬਠਿੰਡਾ।
ਅੱਛਾ, ਕਾਲਜ ਦੇ ਕੋਈ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ?
ਕੀਤੀ ਗਈ, ਬਟ ਉਹਨਾਂ ਨੇ ਕੋਈ ਆਪਦੀ ਆਇਡੈਂਟੀਫਿਕੇਸ਼ਨ ਨਹੀਂ ਦਿੱਤੀ, ਜੋ ਬਾਬਾ ਫਰੀਦ ਯੂਨੀਵਰਸਿਟੀ ਤੋਂ ਆਏ ਸੀਗੇ, ਬਟ ਉਹਨਾਂ ਨੇ ਸਾਨੂੰ ਕੋਈ ਆਪਦੀ ਆਇਡੈਂਟੀਫਿਕੇਸ਼ਨ ਨਹੀਂ ਦਿੱਤੀ ਕਿ ਉੱਥੋਂ ਦੇ EMPLOYEE ਸੀ ਵੀ ਜਾਂ ਨਹੀਂ ਸੀ। ਉਹਨਾਂ ਦੇ ਨਾਮ ਤੱਕ ਉਹਨਾਂ ਨੇ ਸਾਨੂੰ ਨਹੀਂ ਦੱਸਿਆ ਆਪਣੇ।
ਤੁਹਾਡੇ ਕਹਿਣ ਦਾ ਮੀਨਸ ਆ ਵੀ ਪੇਪਰ ਦੁਬਾਰਾ ਹੋਵੇ?
ਹਾਂਜੀ, ਬਿਲਕੁਲ, ਪੇਪਰ ਦੁਬਾਰਾ ਹੋਵੇ, ਸਿਲੇਬਸ ਸਾਰਾ ਨਵਾਂ ਹੋਵੇ, ਮੈਨੂਅਲੀ ਮੈਨੂਅਲੀ ਪੇਪਰ ਹੋਵੇ, ਪਰ ਜੇ ਆਨਲਾਈਨ ਵੀ ਹੋਵੇ ਤਾਂ ਪ੍ਰੋਪਰ ਵੇ ਨਾਲ ਹੋਵੇ।
ਹਾਂਜੀ,
ਅਸੀਂ ਖੱਜਲ ਨਾ ਹੋਈਏ। ਅਸੀਂ ਇੰਨੀ ਦੂਰੋਂ ਦੂਰੋਂ ਆਏ ਆ ਸਾਰੇ, ਕਿਵੇਂ ਕਿਵੇਂ ਪਹੁੰਚੇ ਆ, ਆਪਦੀਆਂ ਛੁੱਟੀਆਂ ਖਰਾਬ ਕਰਕੇ, ਤੇ ਪਹਿਲਾਂ ਰਾਤ ਦੀਆਂ ਅਸੀਂ ਹੋਰ ਥਾਂ ਦੀਆਂ ਟਿਕਟਾਂ ਕਰਾਈਆਂ, ਫਿਰ ਅਸੀਂ ਇੱਥੋਂ ਦੀਆਂ ਕਰਾਈਆਂ, ਸੋ ਅਸੀਂ ਬਹੁਤ ਖੱਜਲ ਹੋਏ।
ਅੱਛਾ, ਪ੍ਰਸ਼ਾਸਨਿਕ ਅਧਿਕਾਰੀ ਬਠਿੰਡਾ ਦੇ ਇੱਥੇ ਪਹੁੰਚੇ ਕੁਝ?
ਹਾਂਜੀ, ਕੋਈ ਨਹੀਂ, ਪੁਲਿਸਮੈਨ ਆਏ
ਕੋਈ ਨਹੀਂ ਆਇਆ। ਪੁਲਿਸ ਵਾਲੇ ਆਏ ਆ, ਪੁਲਿਸ ਵਾਲੇ ਆਏ ਆ, ਪਰ ਕੋਈ ਸਾਡਾ ਹੱਲ ਨਹੀਂ ਹੋਇਆ। ਉਹ ਕਹਿੰਦੇ ਅਸੀਂ ਬੁਲਾਉਣੇ ਆ, ਅਸੀਂ ਇਹਨੂੰ ਬੁਲਾ ਲੈਂਦੇ, ਅਸੀਂ ਉਹਨੂੰ ਬੁਲਾ ਲੈਂਦੇ, ਅਸੀਂ ਉਹਦੇ ਨਾਲ ਗੱਲ ਕਰਾ ਦਿੰਦੇ। ਸਾਡਾ ਹੱਲ ਨਹੀਂ ਹੋਇਆ ਵੀਰੇ।
ਇਹ ਹੁਣ ਕਿੰਨੇ ਟਾਈਮ ਤੱਕ ਹੈ ਜਿਹੜਾ ਇਹ ਤੁਹਾਡਾ ਧਰਨਾ ਪ੍ਰਦਰਸ਼ਨ ਇੱਥੇ ਚੱਲਣ ਵਾਲਾ ਹੈ?
ਜਿੰਨਾ ਚਿਰ ਸਾਨੂੰ ਪ੍ਰੋਪਰ ਇਨਫੋਰਮੇਸ਼ਨ ਨਹੀਂ ਦਿੰਦੇ ਕਿ ਇਹ ਪੇਪਰ ਦੁਬਾਰਾ ਆਊਗਾ, ਸਾਨੂੰ ਪੂਰਾ ਫਿਕਸ ਨਹੀਂ ਦੱਸਿਆ ਜਾਂਦਾ, ਤੇ ਓਨਾ ਚਿਰ ਅਸੀਂ ਇਹ ਧਰਨਾ ਕੰਟੀਨਿਊ ਕਰਾਂਗੇ।
ਜਿੰਨਾ ਚਿਰ ਸਾਨੂੰ ਵਿਸ਼ਵਾਸ ਨਹੀਂ ਹੋ ਜਾਂਦਾ, ਸਾਨੂੰ ਕੋਈ ਪ੍ਰੋਬਲਮ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਫਰੀਦਕੋਟ ਤੋਂ।
ਜੇ ਵੀਰੇ ਇੱਕ ਹੋਰ, ਜੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਆਪਦੇ ਹੋਰ ਭੈਣ ਭਰਾਵਾਂ ਨੂੰ, ਆਪਦੇ ਬਜ਼ੁਰਗਾਂ ਨੂੰ, ਕਿਸਾਨ ਯੂਨੀਅਨਾਂ ਨੂੰ ਨਾਲ ਲੈ ਕੇ ਧਰਨਾ ਲਾਵਾਂਗੇ। ਅਸੀਂ ਆਪਦੇ ਹੱਕ ਲੈ ਕੇ ਰਵਾਂਗੇ।
ਇਹ ਸੀ ਸਟੂਡੈਂਟ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਯੂਨੀਵਰਸਿਟੀ ਅਤੇ ਪ੍ਰਸ਼ਾਸਨ ਵੱਲੋਂ ਸਾਡੀ ਮੰਗਾਂ ਵੱਲ ਜਿਹੜਾ ਜਲਦ ਜੇ ਧਿਆਨ ਨਾ ਦਿੱਤਾ ਗਿਆ ਤਾਂ ਸਾਡੇ ਵੱਲੋਂ ਜਿਹੜੇ ਧਰਨੇ ਪ੍ਰਦਰਸ਼ਨ ਹੈ ਜਾਰੀ ਰਹਿਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।